ਧੰਨ ਗੁਰੂ ਤੇਗ ਬਹਾਦਰ ਪਾਤਸ਼ਾਹ ਮਹਾਰਾਜ ਦੇ 350 ਸਾਲਾ ਸ਼ਹੀਦੀ ਦਿਨ ਨੂੰ ਲੈ ਕਰਕੇ ਹਰ ਨਗਰ ਦੇ ਵਿੱਚ, ਹਰ ਕਸਬੇ ਦੇ ਵਿੱਚ ਜਿੰਨੀ ਕਿਸੇ ਦੀ ਗੁੰਜਾਇਸ਼ ਉਹਦੇ ਮੁਤਾਬਕ ਗੁਰਮੁਖੋ ਧੰਨ ਗੁਰੂ ਤੇਗ ਬਹਾਦਰ ਪਾਤਸ਼ਾਹ ਦੇ ਇਤਿਹਾਸ ਨੂੰ ਵਿਚਾਰ ਕੇ ਉਹਨਾਂ ਦੀ ਰਹਿਮਤ ਨੂੰ ਪ੍ਰਾਪਤ ਕਰਨ ਦਾ ਯਤਨ ਕਰ ਰਹੇ ਨੇ। ਮੈਂ ਰਾਤ ਹੁਸ਼ਿਆਰਪੁਰ ਦੇ ਲਾਗੇ ਇਸੇ ਸੰਬੰਧ ਵਿੱਚ ਕਥਾ ਕੀਤੀ, ਸਵੇਰੇ ਕੱਦ ਗਿੱਲ ਕਰਕੇ ਆਇਆ। ਗੁਰਮੁਖੋ, ਇਹ ਮੈਂ ਤਿੰਨ ਦੋਹਰੇ ਪੜ੍ਹੇ ਨੇ ਦਸਮ ਪਾਤਸ਼ਾਹ ਦੇ, ਤੇ ਇਹਦੇ ਅਖੀਰਲੇ ਦੋਹਰੇ 'ਚ ਪੜ੍ਹਿਆ ਹੈ, ਧਰਮ ਹੇਤ ਇਤੀ ਜਿਨ ਕਰੀ, ਸੀਸ ਦੀਆ ਪਰ ਸੀ ਨਾ ਉਚਰੀ। ਜਿਹੜਾ ਇਤੀ ਸ਼ਬਦ ਹੈ ਨਾ, ਇਹਦਾ ਅਰਥ ਹੁੰਦਾ ਅਖੀਰ। ਆਪਾਂ ਕਿਤਾਬਾਂ ਪੜ੍ਹਦੇ ਹਾਂ ਤੇ ਕਿਤਾਬ ਜਦੋਂ ਸੰਪੂਰਨ ਹੁੰਦੀ, ਥੱਲੇ ਪਿੱਛੇ ਲਿਖਿਆ ਹੁੰਦਾ ਸਮਾਪਤ, ਦੀ ਐਂਡ, ਅੰਗਰੇਜ਼ੀ ਦੀ ਐਂਡ ਲਿਖਿਆ ਹੁੰਦਾ, ਤੇ ਪੰਜਾਬੀ ਦੀ ਕਿਤਾਬ ਲਿਖਿਆ ਹੁੰਦਾ ਇਤੀ, ਭਾਵ ਇੱਥੇ ਅਖੀਰ ਹੈ, ਹੱਦ ਹੈ। ਇਸੇ ਤਰ੍ਹਾਂ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਨੇ ਇਤੀ ਤਾਂ ਲਿਖਿਆ ਹੈ। ਦੁਨੀਆ ਦਾ ਇਤਿਹਾਸ ਪੜ੍ਹੋ, ਜਿਹੜਾ ਕਤਲ ਕਰਨ ਵਾਲਾ ਨਾ, ਜਿਹਨੂੰ ਕਤਲ ਕਰਨਾ ਹੁੰਦਾ ਉਹਦੇ ਕੋਲ ਚੱਲ ਕੇ ਜਾਂਦਾ ਹੈ, ਔਰ ਜਿਹਨੂੰ ਕਤਲ ਕੀਤਾ ਜਾਂਦਾ ਉਹਨੂੰ ਕਹਿੰਦੇ ਮਕਤੂਲ। ਕਾਤਲ ਮਕਤੂਲ ਕੋਲ ਚੱਲ ਕੇ ਜਾਂਦਾ ਹੈ, ਲੇਕਿਨ ਇਹ ਪਹਿਲੀ ਘਟਨਾ ਕਿ ਮਕਤੂਲ ਕਾਤਲ ਕੋਲ ਚੱਲ ਕੇ ਗਿਆ ਵੀ ਮੇਰਾ ਸੀਸ ਕੱਟ ਦੇ। ਇਸ ਕਰਕੇ ਕਲਗੀਧਰ ਬਾਪੂ ਨੇ ਲਿਖਿਆ ਹੈ, ਧਰਮ ਹੇਤ ਇਤੀ ਜਿਨ ਕਰੀ, ਸੀਸ ਦੀਆ ਪਰ ਸੀ ਨਾ ਉਚਰੀ। ਸਿਰ ਦੇ ਕੇ ਵੀ ਸੀ ਨਹੀਂ ਆਖਿਆ, ਤਰਲਾ ਨਹੀਂ ਲਿਆ। ਇਹ ਇੱਕ ਲਸਾਨੀ ਸ਼ਹਾਦਤ ਹੈ। ਧੰਨ ਗੁਰੂ ਤੇਗ ਬਹਾਦਰ ਪਾਤਸ਼ਾਹ ਦਾ ਪ੍ਰਕਾਸ਼ 1 ਅਪ੍ਰੈਲ 1621 ਨੂੰ ਅੰਮ੍ਰਿਤਸਰ ਨਗਰ ਵਿੱਚ ਗੁਰੂ ਕੇ ਮਹਿਲਾਂ ਵਿੱਚ ਮਾਤਾ ਨਾਨਕੀ ਦੀ ਪਾਵਨ ਕੁੱਖ ਤੋਂ ਹੋਇਆ ਔਰ ਅੰਮ੍ਰਿਤ ਵੇਲੇ ਗੁਰਦੇਵ ਦਾ ਪ੍ਰਕਾਸ਼ ਹੋਇਆ ਹੈ। ਧੰਨ ਗੁਰੂ ਹਰਗੋਬਿੰਦ ਸੱਚੇ ਪਾਤਸ਼ਾਹ ਮਹਾਰਾਜ ਹਰਿਮੰਦਰ ਸਾਹਿਬ ਵਿੱਚ ਆਸਾ ਦੀ ਵਾਰ ਦਾ ਕੀਰਤਨ ਸਰਵਣ ਕਰ ਰਹੇ ਸਨ। ਮੈਂ ਇਹ ਗੱਲ ਹਰ ਕਥਾ ਵਿੱਚ ਵਾਰ-ਵਾਰ ਕਹਿਣਾ ਹੈ, ਆਸਾ ਦੀ ਵਾਰ ਦੇ ਮੌਕੇ ਉੱਪਰ ਸੰਗਤ ਕਦੇ ਸੁਣਨ ਨਹੀਂ ਜਾਂਦੀ। ਔਰ ਜੇ ਮੈਂ ਗਲਤ ਨਾ ਹੋਵਾਂ ਤੇ ਮੇਰਾ ਅੰਦਾਜ਼ਾ ਵੀ ਤੁਹਾਡੇ ਪਿੰਡ ਵਿੱਚ ਕਦੇ ਆਸਾ ਦੀ ਵਾਰ ਦਾ ਅਜੇ ਤੱਕ ਕੀਰਤਨ ਹੋਇਆ ਨਹੀਂ ਹੋਣਾ। ਹਾਂ, ਜਦੋਂ ਸੰਤ ਕਰਤਾਰ ਸਿੰਘ ਆਏ ਸਨ ਉਦੋਂ ਜਥਾ ਆਉਂਦਾ ਸੀ ਨਾਲ, ਜਿਹੜਾ ਭਾਈ ਰਾਮ ਸਿੰਘ ਚੜ੍ਹਾਈ ਕਰ ਗਿਆ, ਹੋ ਸਕਦਾ ਇਹਨਾਂ ਕਿਤੇ ਉਦੋਂ ਆਸਾ ਦੀ ਵਾਰ ਲਾਈ ਹੋਵੇ, ਨਹੀਂ ਤੇ ਨਹੀਂ ਲਾਉਂਦੇ। ਮੈਂ ਜਿੰਨਾ ਕੁ ਹੁਣ ਤੱਕ ਸਮਝਿਆ, ਕਿਉਂਕਿ ਮੈਨੂੰ 82 ਵਿੱਚ ਸੰਤ ਜਰਨੈਲ ਸਿੰਘ ਨੇ ਮੰਜੀ ਸਾਹਿਬ ਸੈੱਟ ਕੀਤਾ, 40 ਸਾਲ ਦੇ ਤਕਰੀਬ ਸਮਾਂ ਹੋ ਗਿਆ ਹੈ। ਸਾਡੇ ਮੰਜੀ ਸਾਹਿਬ ਹੀ ਆਸਾ ਦੀ ਵਾਰ ਲੱਗਦੀ ਹੈ। ਰਾਗੀ ਸਿੰਘ ਹੁੰਦੇ ਤੇ ਜਿਹੜਾ ਗ੍ਰੰਥੀ ਸਿੰਘ ਉਹ ਵੀ ਸੇਵਾਦਾਰ ਨੂੰ ਕਹਿੰਦਾ ਵੀ ਤੂੰ ਤਾਬਿਆ ਬਹਿ ਜਾ, ਮੈਂ 10 ਮਿੰਟ ਅੱਖਾਂ ਮੀਟ ਲਾਂ। ਉੱਥੇ ਵੀ ਚੱਲਦਾ ਜੇ, ਗ੍ਰੰਥੀ ਵੀ ਸੁਣਨ ਨੂੰ ਤਿਆਰ ਨਹੀਂ। ਕਿਉਂ? ਮੇਰਾ ਆਪਣਾ ਵਿਸ਼ਵਾਸ ਤੇ ਜਿੰਨਾ ਕੁ ਮੈਂ ਗੁਰਮਤਿ ਨੂੰ ਸਮਝਿਆ ਨਾ, ਜਿਹੜਾ ਆਸਾ ਦੀ ਵਾਰ ਵਿਚਾਰ ਲੇਗਾ, ਸੁਣੇਗਾ, ਉਹਨੂੰ ਦੁਨੀਆ ਦੀ ਕੋਈ ਤਾਕਤ ਗੁਰੂ ਨਾਲੋਂ ਤੋੜ ਨਹੀਂ ਸਕਦੀ, ਉਹ ਬੰਦਾ ਪਖੰਡ ਨਹੀਂ ਕਰੇਗਾ। ਦੋ ਚੀਜ਼ਾਂ ਵਿਸ਼ੇਸ਼ ਤੌਰ ਤੇ। ਕਿਵੇਂ? ਆਉਂਦਾ ਵਾਇਨ ਚੇਲੇ ਨੱਚਣ ਗੁਰ, ਪੈਰ ਹਲਾਇਨ ਫੇਰਨ ਸਿਰ, ਉੱਡ ਉੱਡ ਰਾਵਾ ਝਾਟੇ ਪਾਏ, ਵੇਖੇ ਲੋਕ ਹੱਸੇ ਕਰ ਜਾਏ, ਰੋਟੀਆਂ ਕਾਰਨ ਪੂਰੇ ਤਾਲ, ਛੁਰੀ ਵਗਾਇਨ ਤਿੰਨ ਗਲ ਤਾਗ। ਜਿਹਨੂੰ ਭਾਈ ਗੁਰਦਾਸ ਕਹਿੰਦੇ ਨੇ, ਚੇਲੇ ਬੈਠਣ ਘਰਾਂ ਵਿੱਚ, ਗੁਰੂ ਉੱਠ ਤਨਾੜੇ ਜਾਈ। ਜਿਹੜਾ ਗੁਰੂ ਲੋਕਾਂ ਦੇ ਘਰਾਂ ਵਿੱਚ ਚਰਨ ਪਾਉਣ ਜਾਵੇਗਾ, ਮੈਂ ਤੁਹਾਡੇ ਚਰਨ ਪਾ, ਧੱਕੇ ਨਾਲ ਚਰਨ ਪਾਉਣਗੇ। ਲੇਕਿਨ ਸਾਡੇ ਗੁਰੂ ਸਾਹਿਬਾਨਾਂ ਦੇ ਚਰਨ ਪਾਉਣ ਲਈ ਸਿੱਖ ਅਰਦਾਸਾਂ ਕਰਦੇ ਸਨ। ਇੱਕ ਐਡੀਸ਼ਨ ਮੇਰੇ ਸਾਹਮਣੇ ਇੱਕਦਮ ਸਾਖੀ ਆ ਗਈ ਹੈ ਅਰਦਾਸ ਤੋਂ ਵੀ ਸਿੱਖਾਂ ਦੇ ਮਨ ਵਿੱਚ ਗੁਰੂ ਦੇ ਪ੍ਰਤੀ ਕਿੰਨੀ ਸ਼ਰਧਾ ਸੀ। ਇੱਕ ਮਾਤਾ, ਉਹਨੂੰ ਧੰਨ ਗੁਰੂ ਅਮਰਦਾਸ ਪਾਤਸ਼ਾਹ ਨੇ ਕਸ਼ਮੀਰ ਦੇ ਇਲਾਕੇ 'ਚ ਪ੍ਰਚਾਰ ਕਰਨ ਲਈ ਭੇਜਿਆ, ਸ਼੍ਰੀਨਗਰ। ਗੁਰੂ ਅਮਰਦਾਸ ਪਾਤਸ਼ਾਹ ਨੇ ਗੁਰਮਤਿ ਦੇ ਪ੍ਰਚਾਰ ਵਾਸਤੇ 72 ਬੀਬੀਆਂ ਦੀ ਡਿਊਟੀ ਲਾਈ ਤੇ 22 ਬੰਦਿਆਂ ਦੀ ਡਿਊਟੀ ਲਾਈ। ਆਮ ਕਰਕੇ 52 ਦੱਸਿਆ ਜਾਂਦਾ ਹੈ, ਲੇਕਿਨ ਸਾਨੂੰ ਟਕਸਾਲ ਵਿੱਚ ਸੰਤ ਕਰਤਾਰ ਸਿੰਘ ਨੇ 72 ਪੜ੍ਹਾਇਆ ਵੀ 72 ਬੀਬੀਆਂ ਪ੍ਰਚਾਰ ਕਰਨ ਵਾਲੀਆਂ ਤੇ 22 ਸਿੱਖ। ਮੈਂ ਬੇਨਤੀ ਕਰ ਰਿਹਾ ਵੀ ਅੱਜ ਕੱਲ੍ਹ ਦੇ ਗੁਰੂ ਧੱਕੇ ਨਾਲ ਕੁੰਡਾ ਖੜਕਾਉਂਦੇ, ਮੈਂ ਚਰਨ ਪਾਉਣ ਆਇਆ। ਸਾਡੇ ਗੁਰੂ ਸਾਹਿਬਾਨਾਂ ਨੂੰ ਆਪਣੇ ਘਰ ਚਰਨ ਪਾਉਣ ਲਈ ਅਰਦਾਸਾਂ ਕਰਦੇ ਸਨ। ਜਿਹੜੀ ਮਾਤਾ ਉੱਥੇ ਗਈ ਹੈ ਨਾ ਸੱਤ ਭਰਾਈ, ਮਾਫ ਕਰਨਾ, ਸੇ ਉਹ ਬਿਰਧ ਹੋ ਗਈ ਤੇ ਉਹ ਕਹਿੰਦੀ ਵੀ ਮੇਰੇ ਮਨ ਦੀ ਭਾਵਨਾ ਵੀ ਛੇਵੇਂ ਪਾਤਸ਼ਾਹ ਮੈਂ ਖੱਦਰ ਦਾ ਚੋਲਾ ਤਿਆਰ ਕਰਕੇ ਪਾਉਣਾ, ਮੈਂ ਖੱਦਰ ਦਾ ਰੇਜਾ ਤਿਆਰ ਕੀਤਾ।
ਹੁਣ ਤਾਂ ਬਾਬੇ ਸਸਤਾ ਮਾਲ ਲੈਂਦੇ ਨਹੀਂ, ਮਹਿੰਗਿਆਂ ਦੀ ਯਾਰ ਨੇ ਨਾ। ਮਾਤਾ ਕਹਿੰਦੀ ਵੀ ਮੈਂ ਖੱਦਰ ਦਾ ਕੱਪੜਾ ਤਿਆਰ ਕੀਤਾ ਰੇਜਾ ਤੇ ਛੇਵੇਂ ਪਾਤਸ਼ਾਹ ਇੱਥੇ ਪਾਉਣਗੇ, ਤੇ ਲੋਕੀ ਮਜ਼ਾਕ ਕਰਦੇ ਨੇ, ਕਮਲੀਏ ਸ਼ਦੈਣੇ, ਜਿਹੜੇ ਗੁਰੂ ਨੂੰ ਲੋਕੀ ਘੋੜੇ ਭੇਟ ਕਰਦੇ ਨੇ, ਤੋਪਾਂ ਭੇਟ ਕਰਦੇ, ਭਲਾ ਤੇਰੇ ਖੱਦਰ ਦੇ ਚੋਲੇ ਲਈ ਆਏਗਾ? ਜਿਹੜੀ ਮੈਂ ਤੋਪ ਦੀ ਗੱਲ ਕੀਤੀ ਆ ਨਾ, ਮੇਰੇ ਪਿੰਡ ਦੇ ਭਾਈ ਮੋਹਰੀ ਨੇ ਗੁਰੂ ਹਰਗੋਬਿੰਦ ਸੱਚੇ ਪਾਤਸ਼ਾਹ ਨੂੰ ਤੋਪ ਭੇਟ ਕੀਤੀ ਸੀ ਖੇਮ ਕਰਨ ਤੋਂ। ਸਭ ਤੋਂ ਪਹਿਲੀ ਤੋਪ ਖੇਮ ਕਰਨ ਤੋਂ ਭਾਈ ਮੋਹਰੇ ਨੇ ਗੁਰੂ ਹਰਗੋਬਿੰਦ ਸੱਚੇ ਪਾਤਸ਼ਾਹ ਨੂੰ ਭੇਟ ਕੀਤੀ, ਜਿਹੜੀ ਅੱਜ ਵੀ ਲੋਹਗੜ੍ਹ ਗੁਰਦੁਆਰੇ ਵਿੱਚ ਅਸੀਂ ਸਾਂਭ ਕੇ ਰੱਖੀ ਤਾਂ ਕਿ ਲੋਕੀ ਸਿੱਖਿਆ ਲੈ ਸਕਣ। ਸਾਡੇ ਅੰਦਰ ਭਰੋਸਾ ਕਿੰਨਾ ਕੁ ਚਾਹੀਦਾ ਹੈ। ਉਹਦਾ ਪੁੱਤਰ ਸੀ ਸੇਵਾਦਾਸ, ਤੇ ਕਹਿਣ ਲੱਗੇ ਆਪਣੀ ਬੇਬੇ ਨੂੰ ਸਮਝਾ, ਕੰਡੇ ਲੱਗੀ ਹੈ ਤੇ ਭਲਾ ਗੁਰੂ ਚੋਲੇ ਨੂੰ ਵਾਸਤੇ ਇੱਥੇ ਆਵੇਗਾ ਖੱਦਰ ਦੇ ਚੋਲੇ ਲਈ? ਪ੍ਰੇਮ ਦੀ ਖਿੱਚ ਪਈ, ਮੀਰੀ ਪੀਰੀ ਦੇ ਮਾਲਕ ਸਿੱਖਾਂ ਨੂੰ ਨਾਲ ਲੈ ਕੇ ਗਏ। ਤੇ ਜਿਵੇਂ ਬੁਢੇਪੇ ਵਿੱਚ ਉਮਰ ਨਿਗਾਹ ਘਟ ਜਾਂਦੀ ਹੈ, ਘਰ ਬੜਾ ਖੁੱਲ੍ਹਾ ਸੀ, ਕੁੰਡਾ ਖੜਕਾਇਆ ਤੇ ਕਹਿਣ ਲੱਗੀ, ਆ ਗਏ ਜਿਹਨੂੰ ਮੈਂ ਯਾਦ ਕਰਦੀ ਸਾਂ। ਅੱਖਾਂ ਤੇ ਹੱਥ ਰੱਖਿਆ ਤੇ ਕਹਿਣ ਲੱਗੀ, ਮਹਾਰਾਜ ਮੇਰੀ ਇੱਕ ਨਿੱਕੀ ਜਿਹੀ ਬੇਨਤੀ। ਕਹਿੰਦੇ ਦੱਸ ਬੇਬੇ। ਕਹਿੰਦੀ ਮੇਰੇ ਮਨ ਦੀ ਭਾਵਨਾ, ਤੁਸੀਂ ਘੋੜੇ ਤੇ ਚੜ੍ਹੇ ਚੜ੍ਹਾਏ ਅੰਦਰ ਵੜੋ। ਜਿਹੜੀ ਥੱਲੇ ਰਕਾਬ ਸੀ ਉਹਨੂੰ ਉਹ ਮਾਤਾ ਨੇ ਫੜਿਆ, ਇੱਕ ਹੱਥ ਵਿੱਚ ਖੂੰਡੀ। ਕਹਿਣ ਲੱਗੀ ਬਸ ਹੋਰ ਕੋਈ ਇੱਛਾ ਨਹੀਂ, ਮੈਂ ਖੱਦਰ ਦਾ ਕੱਪੜਾ ਤਿਆਰ ਕੀਤਾ ਤੇ ਮੇਰੇ ਮਨ ਦੀ ਰੀਝ ਹੈ ਵੀ ਮੈਂ ਤੁਹਾਨੂੰ ਚੋਲਾ ਪਵਾਵਾਂ ਤੇ ਦੁਨੀਆ ਨੂੰ ਛੱਡ ਜਾਂ। ਮਹਾਰਾਜ ਕਹਿਣ ਲੱਗੇ ਬੇਬੇ ਕਾਹਦੇ ਲਈ? ਕਹਿਣ ਲੱਗੀ ਮੈਂ ਗਰੀਬਣੀ ਖੱਦਰ ਦੇ ਚੋਲੇ ਜੋਗੀ ਤੇ ਮੈਂ ਤੇਰੇ ਅੱਗੇ ਹਾੜਾ ਤਾਂ ਕਰਦੀ ਆਂ, ਮੈਂ ਤੈਨੂੰ ਖੱਦਰ ਦਾ ਚੋਲਾ ਪਵਾਵਾਂਗੀ ਤੇ ਮੇਰਾ ਤੂੰ ਲੋਕ ਪਲੋਚ ਪਰਦਾ ਢੱਕ ਦੇਗਾ, ਮੈਨੂੰ ਤਾਂ ਆਪਣਾ ਲਾਲਚ ਹੈ। ਇਤਿਹਾਸ ਕਹਿੰਦਾ ਹੈ ਕਿ ਰਾਤੋਂ ਰਾਤ ਦਰਜੀ ਦੇ ਕੋਲੋਂ ਉਹ ਚੋਲਾ ਤਿਆਰ ਕਰਵਾਇਆ, ਦਿਨ ਦਾ ਚੜ੍ਹਾਅ ਹੋਇਆ, ਮਾਤਾ ਨੇ ਥੱਲੇ ਆਪਣਾ ਆਸਣ ਲਾਇਆ, ਥੱਲੇ ਮਹਾਰਾਜ ਪਲੰਘੇ ਤੇ ਬੈਠੇ ਨੇ, japu ji sahib ਦਾ ਪਾਠ ਕੀਤਾ, ਮਾਤਾ ਨੇ ਸਰੀਰ ਤਿਆਗਿਆ। ਤੇ ਮੈਂ ਆਨਾ ਵੀ ਕਿੱਡੀ ਭਾਗਾਂ ਵਾਲੇ ਹੋਵੇਗੀ ਜਿਹਨੂੰ ਗੁਰੂ ਹਰਗੋਬਿੰਦ ਸੱਚੇ ਪਾਤਸ਼ਾਹ ਨੇ ਆਪਣਾ ਮੋਢਾ ਦਿੱਤਾ। ਇਹ ਜੇ ਅਸਲੀ ਗੁਰੂਆਂ ਦੀ ਗੱਲ। ਖੱਦਰ ਦਾ ਚੋਲੇ ਵਾਸਤੇ ਮੇਰੇ ਮਾਲਕ ਉੱਥੇ ਗਏ। ਤੁਸੀਂ ਕਿਤੇ ਆਗਰੇ ਜਾਓ, ਉੱਥੇ ਗੁਰਦੁਆਰੇ ਦਾ ਨਾਮ ਮਾਈ ਥਾਨ, ਉਹ ਵੀ ਇੱਕ ਮਾਤਾ ਨੇ ਖੱਦਰ ਦਾ ਚੋਲਾ ਦਿੱਤਾ। ਇਹ ਗੱਲ ਵਿੱਚੋਂ ਸੁਭਾਵਿਕ ਆ ਗਈ, ਇਹ ਅੱਜ ਦਾ ਵਿਸ਼ਾ ਨਹੀਂ।